ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਪੱਗ ਦੀ ਵੀਡੀਓ ਬਣਾਉਣ ਲੱਗੇ ਹਾਂ ਅੱਜ ਆਪਾਂ ਸਾਰਿਆਂ ਦੇ ਸਿੱਖਣ ਵਾਸਤੇ, ਜਿਹੜੇ ਜਿਹੜੇ ਨਵੇਂ ਸੱਜਣ ਸਿੱਖਣਾ ਚਾਹੁੰਦੇ ਨੇ ਪੱਗ ਨੂੰ ਪਿਆਰ ਕਰਨ ਵਾਲੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਸਟੈਪ ਬਾਏ ਸਟੈਪ ਸਾਰਾ ਚੀਜ਼ ਆਪਾਂ ਡਿਟੇਲ ਦੇ ਨਾਲ ਦੱਸਾਂਗੇ। ਤੇ 7.5 ਮੀਟਰ ਦੀ ਫੁੱਲ ਵੈਲ ਦੀ ਪੱਗ ਆ ਜਿਹੜੀ ਇਹ ਆਪਾਂ ਬੰਨ੍ਹ ਰਹੇ ਹਾਂ ਅੱਜ। ਸਿੰਪਲ ਪੂਣੀ ਕੀਤੀ ਹੈ, ਵਲਾਂ ਵਾਲੀ ਪੱਗ ਬੰਨ੍ਹਣ ਦੀ ਆਪਾਂ ਦੇਵਾਂਗੇ ਟ੍ਰੇਨਿੰਗ। ਤੇ ਸਿੰਪਲ ਜਿਹਾ ਤਰੀਕਾ, ਇਹਦੇ ਵਿੱਚ ਕੋਈ ਜ਼ਿਆਦਾ ਵਿੰਗ ਵਲ ਨਹੀਂ ਪਾਉਣਾ ਆਪਾਂ। ਸਿੰਪਲ ਜਿਹੇ ਤਰੀਕੇ ਨਾਲ ਪਹਿਲਾ ਲੜ ਜਮਾਂ ਸੈਂਟਰ ਦੇ ਵਿੱਚੋਂ ਲਿਆ ਕੇ ਤੇ ਖੱਬੀ ਅੱਖ ਤੇ ਗੱਲ੍ਹ ਨੂੰ ਅੱਧੀ ਨੂੰ ਕਵਰ ਕਰਕੇ, ਕੰਨ ਨੂੰ ਕਵਰ ਕਰਕੇ ਤੇ ਫਿਰ ਲਾਉਣਾ। ਬੇਸ ਆ ਜਿਹੜਾ ਇਹ 1.5 ਮੀਟਰ ਦਾ ਕੱਪੜਾ ਥੱਲੇ ਬੰਨ੍ਹ ਕੇ ਉੱਤੇ 50 ਬੰਨ੍ਹੀ ਹੋਈ ਆ। ਜਿਹੜੇ ਜਿਹੜੇ ਵੀਰ ਪੱਗ ਨੂੰ ਪਿਆਰ ਕਰਦੇ ਆ, ਨਵੇਂ ਸੱਜਣ ਸਿੱਖਣਾ ਚਾਹੁੰਦੇ ਆ, ਅੱਜ ਕੱਲ੍ਹ ਬਹੁਤ ਸੱਜਣ ਆ ਜਿਹੜੇ ਸਿੱਖਣਾ ਚਾਹੁੰਦੇ ਆ ਤੇ ਬੰਨ੍ਹਣੀ ਚਾਹੁੰਦੇ ਆ, ਸੋਹਣੀ ਲੱਗਦੀ ਪੱਗ, ਉਹਨਾਂ ਵਾਸਤੇ ਵੀਡੀਓ ਆ, ਸ਼ੇਅਰ ਕਰ ਦਿਓ ਜੀ। ਦੂਜਾ ਲੜ ਆ ਜਿਹੜਾ, ਦੂਜਾ ਲੜ ਵੀ ਸਿੰਪਲ ਉਸੇ ਤਰੀਕੇ ਨਾਲ ਸੈਂਟਰ ਦੇ ਵਿੱਚੋਂ ਪਹਿਲੇ ਲੜ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਲਾਉਣਾ। ਤੇ ਜੇ ਆਪਾਂ ਪੱਗ ਨੂੰ ਗੋਲ ਸ਼ੇਪ ਦੇਣੀ ਚਾਹੁੰਦੇ ਹਾਂ ਤਾਂ ਵਿੱਚ ਆਪਾਂ ਇਸ ਤਰ੍ਹਾਂ ਇੱਕ ਕੱਪੜਾ ਥੋੜ੍ਹਾ ਜਿਹਾ ਆਪਾਂ ਲਾ ਸਕਦੇ ਹਾਂ ਤੇ ਕੱਪੜੇ ਦੇ ਨਾਲ ਕੀ ਹੈ, ਗੋਲ ਸ਼ੇਪ ਜਿਹੜੀ ਉਹ ਬਣ ਜਾਂਦੀ ਹੈ। ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਸੈੱਟ ਕਰਕੇ ਆਪਾਂ ਜੇ ਕੇਸ ਹੈਗੇ ਲੰਬੇ ਕਿਸੇ ਦੇ ਤਾਂ ਉਹ ਸਾਈਡ 'ਤੇ ਜੂੜਾ ਕਰਕੇ ਬੰਨ੍ਹ ਸਕਦਾ। ਤੇ ਜੇ ਮੰਨ ਲਓ ਮੋਨਾ ਵੀਰ ਕੋਈ ਪੱਗ ਬੰਨ੍ਹਣੀ ਚਾਹੁੰਦਾ ਤਾਂ ਉਹਦੇ ਵਾਸਤੇ ਕੀ ਆ ਵੀ ਇਹ ਬੇਸ ਆ ਜਿਹੜਾ ਉਹ ਆਪਾਂ ਬੰਨ੍ਹ ਸਕਦੇ ਹੁੰਦੇ ਹਾਂ। ਤੇ ਤੀਜਾ ਲੜ ਉਹ ਵੀ ਉਸੇ ਤਰ੍ਹਾਂ ਪਹਿਲੇ ਲੜ ਦੇ ਉੱਪਰ ਲਾ ਦੇਣਾ ਤੇ ਅੰਗੂਠੇ ਦੀ ਮਦਦ ਦੇ ਨਾਲ ਵਲ ਪਾਉਣੇ ਆ। ਵਲ ਪਾਉਣ ਦੇ ਵੀ ਦੋ ਤਿੰਨ ਤਰੀਕੇ ਹੈਗੇ। ਇਹ ਤਰੀਕਾ ਜਿਹੜਾ ਆਪਾਂ ਅੰਗੂਠੇ ਨਾਲ ਸਿੱਧਾ ਉੱਪਰ ਚੱਕਣ ਵਾਲਾ ਇਹਦੇ ਵਿੱਚ ਵਰਤਿਆ। ਤੇ ਉੱਪਰ ਵਾਲੇ ਪਾਸੋਂ ਵੀ ਹੱਥਾਂ ਦੇ ਮਦਦ ਦੇ ਨਾਲ, ਉਂਗਲਾਂ ਦੀ ਮਦਦ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਲੜਾਂ ਨੂੰ ਐਡਜਸਟ ਕਰਦੇ ਰਹਿਣਾ। ਬਿਲਕੁਲ ਸੌਖਾ ਤਰੀਕਾ ਤੇ ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ ਪੱਗ ਬੰਨ੍ਹਣ ਦੀ, ਉਨੀ ਜਲਦੀ ਤੁਹਾਨੂੰ ਪੱਗ ਬੰਨ੍ਹਣ ਦਾ ਵੱਲ ਆਊਗਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਵੱਧ ਤੋਂ ਵੱਧ ਟਰਾਈ ਕਰੀਏ ਆਪਾਂ ਬੰਨ੍ਹਣ ਦੀ। ਤੇ ਜਿਹੜੇ ਵੀਰ ਨਵਾਂ ਸਿੱਖਣਾ ਚਾਹੁੰਦੇ ਉਹਨਾਂ ਵਾਸਤੇ ਬਹੁਤ ਵਧੀਆ ਤਰੀਕਾ ਸਿੰਪਲ। ਦੇਖੋ ਤੁਸੀਂ ਅੰਗੂਠੇ ਦੀ ਮਦਦ ਨਾਲ ਥੋੜ੍ਹਾ ਜਿਹਾ ਉੱਪਰ ਚੱਕ ਲੈਣਾ ਤੇ ਜੇ ਆਪਾਂ ਨੂੰ ਲੱਗੇ ਵੀ ਨਹੀਂ ਸੈੱਟ ਆਇਆ ਤਾਂ ਦੁਬਾਰਾ ਤੋਂ ਫੇਰ ਇੱਕ ਵਾਰੀ ਆਪਾਂ ਦੁਬਾਰਾ ਟਰਾਈ ਕਰਾਂਗੇ। ਕਈ ਵਾਰੀ ਕੀ ਹੈ, ਨਹੀਂ ਇੱਕ ਵਾਰੀ 'ਚ ਨਹੀਂ ਸੈੱਟ ਆਉਂਦਾ, ਤਾਂ ਜਿਵੇਂ ਮੈਂ ਵੀ ਦੁਬਾਰਾ ਦੋ ਵਾਰੀ ਸੈੱਟ ਕਰਦਾ ਤਾਂ ਇਹਦੇ 'ਚ ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਉੱਪਰ ਵਾਲੇ ਪਾਸਿਓਂ ਜ਼ਰੂਰ ਆਪਾਂ ਨੇ ਇਹਦੇ ਨਾਲ ਉਂਗਲਾਂ ਦੀ ਮਦਦ ਨਾਲ ਨੱਪ ਲੈਣਾ ਹੁੰਦਾ ਪਾਸਾ, ਕਿਉਂਕਿ ਸ਼ੇਪ ਆ ਜਿਹੜੀ ਉਹ ਫੇਰ ਬਰਕਰਾਰ ਰਹਿੰਦੀ ਹੈ ਤੇ ਬਹੁਤ ਵਧੀਆ ਸ਼ੇਪ ਆਊਗੀ। ਤੁਸੀਂ ਦੇਖੋ ਜੀ ਗੋਲ ਦਸਤਾਰ ਬੰਨ੍ਹੀ ਵਾਲਾਂ ਵਾਲੀ। ਤੇ ਫਿਰ ਅਗਲਾ ਲੜ ਜਿਹੜਾ ਸੱਜੇ ਹੱਥ ਵਾਲੇ ਪਾਸਿਓਂ ਆਪਾਂ ਥੋੜ੍ਹੇ ਥੋੜ੍ਹੇ ਡਾਊਨ ਕਰਦੇ ਜਾਵਾਂਗੇ, ਪਟਿਆਲਾ ਸ਼ਾਹੀ ਸ਼ੇਪ ਆਉਂਦੀ ਜਿਹੜੀ। ਤੇ ਪਿਛਲੇ ਪਾਸਿਓਂ ਵੀ ਥੋੜ੍ਹਾ ਜਿਹਾ ਪਿੰਚ ਕਰ ਲੈਣਾ ਆਪਾਂ ਉਂਗਲ ਦੀ ਮਦਦ ਦੇ ਨਾਲ।
ਇੱਕ ਥੋੜ੍ਹੀ ਜਿਹੀ ਬਸ ਇਹ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਲੜਾਂ ਦੇ ਵਿੱਚ ਮੋਟਾ ਪਾਸਾ ਉੱਪਰ ਅਤੇ ਪਤਲਾ ਪਾਸਾ ਥੱਲੇ ਹੋਵੇ। ਜਦੋਂ ਪੂਣੀ ਕਰਦੇ ਹਾਂ ਆਪਾਂ, ਦੋ ਪਾਸੇ ਬਣ ਜਾਂਦੇ, ਦੋ ਕੰਨੀਆਂ, ਪਤਲਾ ਪਾਸਾ ਹਮੇਸ਼ਾ ਥੱਲੇ ਅਤੇ ਮੋਟਾ ਪਾਸਾ ਹਮੇਸ਼ਾ ਉੱਪਰ। ਅਤੇ ਦੇਖੋ ਜਿਵੇਂ ਟਰਨ ਜਿੰਨੀ ਕੁ ਤੁਸੀਂ ਬਣਾਉਣੀ ਉਨੀ ਕੁ ਹਿਸਾਬ ਨਾਲ ਬਣਾ ਕੇ ਅਤੇ ਉੱਪਰ ਵਾਲੇ ਪਾਸੋਂ ਨੱਪ ਕੇ ਅਤੇ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਲਾਈ ਜਾਣਾ। ਕੋਈ ਬਾਹਲਾ ਔਖਾ ਕੰਮ ਨਹੀਂ ਹੈ, ਬਸ ਪ੍ਰੈਕਟਿਸ ਆ ਜਿਹੜੀ ਮੇਨ। ਤੁਸੀਂ ਵਾਰੀ ਵਾਰੀ ਕਰਕੇ ਦੇਖਿਆ ਕਰੋ ਵੀ ਜਿਹੜਾ ਨਵਾਂ ਸਿੱਖਣਾ ਚਾਹੁੰਦੇ ਆ। ਜ਼ਿਆਦਾ ਔਖੇ ਕੰਮ ਵਾਲੀ ਗੱਲਬਾਤ ਹੈ ਨਹੀਂ ਇਹਦੇ 'ਚ, ਸਿੰਪਲ ਤਰੀਕਾ ਅਤੇ ਹੱਥਾਂ ਦੀ ਮਦਦ ਦੇ ਨਾਲ ਹੀ ਆਪਾਂ ਨੇ ਸ਼ੇਪ ਬਣਾਉਣੀ ਹੈ ਬਸ ਸਾਰੀ। ਪੱਗ ਦੇ ਵਿੱਚ ਜਿੰਨੇ ਹੱਥਾਂ ਦੀ ਕਲਾ ਵਰਤਾਂਗੇ ਬਸ ਉਨੀ ਸੋਹਣੀ ਪੱਗ ਬੱਝਦੀ ਹੈ, ਕੋਈ ਔਖਾ ਕੰਮ ਨਹੀਂ ਹੁੰਦਾ ਗਾ। ਬਸ ਇੰਨਾ ਵੀ ਜੇ ਕਿਸੇ ਬੰਦੇ ਨੂੰ ਦੋ ਚਾਰ ਲੜ ਸੈੱਟ ਕਰਕੇ ਲਾਉਣੇ ਆ ਗਏ ਤਾਂ ਉਹ ਈਜ਼ੀਲੀ ਬੰਦਾ ਸਿੱਖ ਸਕਦਾ। ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਸਿੱਖ ਚੁੱਕੇ ਆ। ਅਤੇ ਲਾਸਟ ਲੜ ਜਿਹੜਾ ਉਹਨੂੰ ਬਸ ਧਿਆਨ ਦੇ ਨਾਲ ਲਾਉਣਾ, ਥੋੜ੍ਹੀ ਜਿਹੀ ਵਧੀਆ ਜਿਹੀ ਸ਼ੇਪ ਬਣਾ ਕੇ ਵਧੀਆ ਜਿਹੀ ਸੈੱਟ ਕਰਕੇ ਲਾ ਦੇਣਾ ਵੀ ਜਿਸ ਤਰ੍ਹਾਂ ਨਾਲ ਬਾਹਰਲੇ ਪਾਸੋਂ ਤੁਹਾਨੂੰ ਦਿੱਖ ਚਾਹੀਦੀ ਉਸ ਤਰ੍ਹਾਂ ਦਾ। ਵੀ ਸਾਫ਼ ਲਾਉਣਾ ਚਾਹੁੰਦੇ ਆ ਤਾਂ ਸਾਫ਼ ਕਰਕੇ ਲਾ ਲਿਓ, ਜੇ ਕੋਈ ਵਲਾਂ ਵਾਲਾ ਲਾਉਣਾ ਚਾਹੁੰਦੇ ਤਾਂ ਵਲਾਂ ਵਾਲਾ ਲਾ ਲਿਓ, ਕਿਉਂਕਿ ਲਾਸਟ ਲੜ ਦੇ ਵਿੱਚ ਹੀ ਥੋੜ੍ਹੀ ਸ਼ੇਪ ਨੇ ਸੈਟਿੰਗ ਕਰਨੀ ਹੁੰਦੀ ਹੈ ਪੱਗ ਸੋਹਣੀ ਦਿਖਣ ਦੇ ਵਿੱਚ। ਅਤੇ ਅੰਗੂਠੇ ਦੀ ਮਦਦ ਨਾਲ ਨੋਕ ਆਪਾਂ ਸੈੱਟ ਕਰ ਲੈਣੀ ਆ ਅਤੇ ਲੜਾਂ ਨੂੰ ਸਫਾਈ ਦੇ ਦੇਣੀ ਹੈ, ਉੱਪਰਲੇ ਪਾਸਿਓਂ ਵੀ ਅਤੇ ਟਰਨਾਂ ਵਾਲੇ ਪਾਸਿਓਂ ਵੀ ਸਫਾਈ ਦਿੰਦੇ ਰਹਿਣਾ। ਅਤੇ ਲਾਸਟ ਦੇ ਉੱਪਰ ਆਪਾਂ ਨੇ ਸ਼ੇਪ ਦੀ ਜਿਹੜੀ ਦੇਣੀ ਬਣਤਰ ਉਸ ਤਰ੍ਹਾਂ ਸੈੱਟ ਕਰ ਲੈਣੀ ਹੈ, ਅੰਗੂਠੇ ਦੀ ਮਦਦ ਨਾਲ ਪਾ ਕੇ ਉੱਪਰੋਂ ਐਵੇਂ ਨੱਪ ਲੈਣਾ। ਦੇਖੋ ਤੁਸੀਂ ਮਤਲਬ ਤਿਕੋਨੀ ਜਿਹੀ ਸ਼ੇਪ ਇਸ ਤਰ੍ਹਾਂ ਦਿਖਾਈ ਦਿੰਦੀ ਆ। ਅਤੇ ਜੇ ਤੁਹਾਡੇ ਕੋਲ ਬਾਜ ਹੈਗਾ, ਵੈਸੇ ਤਾਂ ਬਾਜ ਦੀ ਵਰਤੋਂ ਜ਼ਰੂਰ ਕਰਨੀ ਹੈ, ਅਤੇ ਬਾਜ ਦੀ ਮਦਦ ਨਾਲ ਵੀ ਆਪਾਂ ਵਲ ਜਿਹੜੇ ਪਾ ਸਕਦੇ ਹਾਂ। ਅਤੇ ਵਲਾਂ ਵਾਲੀ ਪੱਗ ਦੇ ਵਿੱਚ ਵੈਸੇ ਕੋਈ ਖਾਸ ਲੋੜ ਨਹੀਂ ਹੁੰਦੀ ਬਾਜ ਦੀ, ਪਰ ਆਪਾਂ ਨੇ ਜੇ ਸੋਹਣੇ ਲੜ ਦਿਖਾਈ ਦੇਣੇ ਚਾਹੁੰਦੇ ਆਪਾਂ ਆਪਣੀ ਪੱਗ ਦੇ, ਤਾਂ ਉਹਦੇ ਵਿੱਚ ਬਾਜ ਦੀ ਵਰਤੋਂ ਜ਼ਰੂਰ ਕਰ ਲੈਣੀ ਹੈ। ਅਤੇ ਕਲਗੀ ਵਾਲਾ ਲੜ ਜਿਹੜਾ ਲਾਸਟ ਲਾਉਣਾ, ਉਹ ਤੁਸੀਂ ਵੇਖੋਗੇ ਵੀ ਕਿਸ ਤਰ੍ਹਾਂ ਮੋੜ ਕੇ ਲਾਉਂਗੇ ਜਾਂ ਸਿੱਧਾ ਲਾਉਂਗੇ, ਉਹ ਤੁਸੀਂ ਪੱਗ ਦੀ ਸ਼ੇਪ ਦੇ ਅਕੋਰਡਿੰਗ ਲਾਉਣਾ। ਵੈਸੇ ਜਿਵੇਂ ਇਸ ਤਰ੍ਹਾਂ ਕੰਨੀ ਜਿਹੜੀ ਉੱਪਰੋਂ ਤਿੱਖੀ ਬਣਾਈ ਆਪਾਂ, ਉਹਦੇ ਹਿਸਾਬ ਨਾਲ ਇੱਥੇ ਆਪਾਂ ਮੋੜ ਕੇ ਲੜ ਲਾਵਾਂਗੇ। ਅਤੇ ਮੋੜ ਕੇ ਲਾਉਣ ਤੋਂ ਪਹਿਲਾਂ ਜਿਵੇਂ ਆਹ ਥੱਲੇ ਵਾਲੇ ਜਿਹੜੇ ਢਿੱਲੇ ਰਹਿ ਜਾਂਦੇ ਆ, ਇਹਨੂੰ ਇਸ ਤਰ੍ਹਾਂ ਉੱਪਰੋਂ ਨਾ ਖਿੱਚ ਲਿਆ ਕਰੋ, ਖਿੱਚ ਕੇ ਅਤੇ ਇਹਨੂੰ ਲੜ ਦੇ ਥੱਲੇ ਨੱਪ ਦਾਂਗੇ ਆਪਾਂ, ਇਸ ਤਰ੍ਹਾਂ ਥੱਲੇ ਨੱਪਿਆ ਜਾਊਗਾ ਅਤੇ ਉੱਪਰੋਂ ਜਿਹੜੀ ਆ ਫਲਾਵਟ ਆ ਜਿਹੜੀ ਲਾਸਟ ਲੜ ਦੇ ਵਿੱਚ ਉਹ ਖਤਮ ਹੋ ਜੂਗੀ। ਅਤੇ ਪੱਗ ਪਿੰਨ ਲਾ ਕੇ ਇੱਥੇ ਨੱਕ ਦੀ ਸੇਧ ਨੂੰ ਪੱਗ ਪਿੰਨ ਲਾਉਣਾ ਵੀ ਤਾਂ ਕਿ ਸੈਂਟਰ ਜਿਹੜਾ ਆਪਣਾ ਬਣਿਆ ਰਹੇ। ਸੈਂਟਰ ਜੇ ਸੈਟਿੰਗ ਹੋਊਗੀ ਜਾਂ ਪੱਗ ਦੀ ਨੋਕ ਆ ਜਿਹੜੀ, ਚੁੰਡ ਆ ਜਿਹੜੀ, ਉਹ ਨੱਕ ਦੀ ਸੇਧ ਨੂੰ ਫੇਰ ਪੱਗ ਸੋਹਣੀ ਲੱਗਦੀ ਹੈ। ਟੇਢੀ ਹੋਵੇ ਤਾਂ ਥੋੜ੍ਹਾ ਜਿਹਾ ਨਾ ਓਪਰਾ ਜਿਹਾ ਲੱਗਦਾ ਬੰਦਾ ਵੀ ਹਾਂ ਕਿਸ ਤਰ੍ਹਾਂ ਟੇਢੀ ਬੰਨੀ ਹੈ ਪੱਗ। ਇਸ ਤਰ੍ਹਾਂ ਲਾ ਕੇ ਲੜ, ਪੱਗ ਪਿੰਨ ਲਾ ਕੇ ਫਿਰ ਆਪਾਂ ਉੱਪਰੋਂ ਸਿਰ ਕਵਰ ਕਰਾਂਗੇ। ਅਤੇ ਉਸ ਤੋਂ ਬਾਅਦ ਜਿਹੜੇ ਪਿਛਲੇ ਲੜ ਪਿਛਲੇ ਪਾਸਿਓਂ ਦਿਖਾਈ ਦਿੰਦੇ, ਉਹ ਤੁਹਾਨੂੰ ਸੈੱਟ ਕਰਨ ਦੱਸਾਂਗੇ ਵੀ ਕਿਵੇਂ ਸੈੱਟ ਕਰਨੇ ਆ।
ਉੱਪਰਲੇ ਲੜ ਆ ਜਿਹੜੇ ਉਹ ਵੀ ਇੱਕ ਤਰੀਕੇ ਨਾਲ ਸੈੱਟ ਕਰਾਂਗੇ ਸ਼ੀਸ਼ੇ ਦੀ ਮਦਦ ਨਾਲ। ਤੇ ਹੁਣ ਸਿਰ ਢੱਕਾਂਗੇ। ਸਿਰ ਢੱਕਣ ਲਈ ਪਿੱਛੋਂ ਆਪਣੇ ਲੜ ਨੂੰ ਉੱਪਰ ਖਿੱਚ ਲੈਣਾ ਤੇ ਸਿੰਪਲ ਡਬਲ ਕਰਕੇ, ਜਿਵੇਂ ਥੋੜ੍ਹਾ ਜਿਹਾ ਡਬਲ ਕਰ ਲਿਆ ਆਪਾਂ ਇਹਨੂੰ, ਵੀ ਜੇ ਸਿੰਗਲ ਕਰਾਂਗੇ ਤਾਂ ਉੱਪਰੋਂ ਜਿਵੇਂ ਕੱਪੜਾ ਬੰਨ੍ਹਿਆ ਹੁੰਦਾ, ਕਈ ਵਾਰੀ ਰੰਗ ਫਿੱਕਾ ਗੂੜ੍ਹਾ ਹੁੰਦਾ ਤਾਂ ਉਹ ਦਿਖਦਾ। ਡਬਲ ਕਰਕੇ ਆਪਾਂ ਨੇ ਉੱਪਰੋਂ ਲੜ ਨੂੰ ਕਵਰ ਕਰ ਲੈਣਾ ਤੇ ਫਿਰ ਪਿੱਛੋਂ ਖਿੱਚ ਕੇ ਲੁੱਪੀ ਵਾਲਾ ਜਿਹੜਾ ਪਿਛਲੇ ਪਾਸੇ ਲੁੱਪੀ ਲਾ ਦੇਣੀ ਆਪਾਂ। ਤੇ ਬਹੁਤ ਸਿੰਪਲ ਜਿਹਾ ਤਰੀਕਾ ਹੈ, ਕੋਈ ਖਾਸ ਇਹਦੇ ਵਿੱਚ ਵਿੰਗ ਵਲ ਨਹੀਂ ਹੈਗਾ। ਬਸ ਜਿਹਨੂੰ ਵਲ ਆ ਗਿਆ ਇੱਕ ਵਾਰੀ ਤੇ ਉਹ ਬਸ ਸ਼ੇਪ ਦੇ ਉੱਪਰ ਧਿਆਨ ਦੇਵੇ। ਜਿਹਨੇ ਦੁਬਾਰਾ ਨਵੀਂ, ਬਿਲਕੁਲ ਨਵੀਂ ਸਿੱਖਣੀ ਹੈ, ਉਹ ਥੋੜ੍ਹੀ ਜਿਹੀ ਪ੍ਰੈਕਟਿਸ ਕਰਿਆ ਕਰੇ। ਇਸ ਤਰ੍ਹਾਂ ਇੱਕ ਸ਼ੀਸ਼ਾ ਲੈ ਲੈਣਾ ਤੇ ਪਿਛਲੇ ਪਾਸੋਂ ਸ਼ੀਸ਼ੇ ਵਿੱਚ ਦੇਖ ਕੇ ਇਸ ਤਰ੍ਹਾਂ ਉਂਗਲਾਂ ਦੀ ਮਦਦ ਨਾਲ ਮਗਰਲੇ ਲੜ ਜਿਹੜੇ ਉਹ ਮਗਰਲੇ ਲੜ ਸਾਫ਼ ਕਰ ਲੈਣੇ। ਇੱਕੋ ਜਿਹੀ ਦੂਰੀ ਹੈ ਜਿਹੜੀ ਉਹ ਪਿੱਛੋਂ ਵੇਖ ਕੇ ਬਣਾ ਲੈਣੀ ਹੈ। ਤੇ ਫਾਈਨਲ ਜਿਹੜੀ ਲੁੱਕ ਆ ਤੇ ਤੁਸੀਂ ਦੇਖੋਗੇ ਵੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੇ ਪਿਛਲਾ ਲੜ ਲਾ ਲੈਣਾ, ਲਾ ਕੇ ਤੇ ਬਸ ਫਾਈਨਲ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਡੈਕੋਰੇਸ਼ਨ ਇਹਦੀ ਕਰ ਲੈਣੀ। ਜੇ ਬਰੀਕ ਵਾਲ ਬਣਾਉਣੇ ਆ ਤਾਂ ਪੱਗ ਪਿੰਨ ਦੀ ਮਦਦ ਨਾਲ ਬਰੀਕ ਵਾਲ ਬਣਾਵਾਂਗੇ। ਜੇ ਇਸ ਤਰ੍ਹਾਂ ਹੀ ਤੁਹਾਨੂੰ ਸਹੀ ਲੱਗਦੀ ਹੈ ਤਾਂ ਇਸ ਤਰ੍ਹਾਂ ਲਾ ਲਓ। ਤੇ ਵੀਡੀਓ ਨੂੰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਕੋਈ ਹੋਰ ਵੀ।